ਜੀ ਪੰਜਾਬ ਦੇ ਸਕੂਲਾਂ ਕਾਲਜਾਂ ਵਿਦਿਅਕ ادارے ਨੂੰ ਲੈ ਕੇ ਜਿਹੜਾ ਇੱਕ ਇੰਪੋਰਟੈਂਟ ਇਨਸਟਰਕਸ਼ਨ ਅੱਜ ਸਾਡੇ ਵੱਲੋਂ ਜਾਰੀ ਕੀਤੇ ਗਏ ਨੇ ਤੇ ਮੈਂ ਇਸ ਦੇ ਵਿੱਚ ਆਪ ਸਭ ਦਾ ਸਹਿਯੋਗ ਮੰਗਦਾ ਹਾਂ ਸਾਰੇ ਅਧਿਆਪਕ ਸਹਿਬਾਨਾਂ ਦਾ ਸਾਰੇ ਸਰਪੰਚ ਸਹਿਬਾਨਾਂ ਦਾ ਐਸ ਐਮ ਸੀਜ਼ ਦਾ ਸਾਡੇ ਯੂਥ ਕਲੱਬਾਂ ਦਾ ਪੰਚਾਇਤਾਂ ਦਾ ਸਰਪੰਚ ਸਹਿਬਾਨਾਂ ਦਾ ਨਗਰ ਕੌਂਸਲਸ ਦੇ ਸਾਰੇ ਮੁਲਾਜ਼ਮਾਂ ਦਾ ਲੋਕਲ ਬਾਡੀ ਡਿਪਾਰਟਮੈਂਟ ਦਾ ਪੰਜਾਬ ਨੇ ਹੁਣ ਤੱਕ ਦਾ ਜਿਹੜਾ ਹੈ ਸਭ ਤੋਂ ਮਾੜਾ ਹੜ ਦੇਖਿਆ 88 ਤੋਂ ਵੀ ਜਿਹੜਾ ਵਰਸਟ ਹੜ ਆਪੋ ਦੇਖਿਆ ਭਾਰੀ ਬਰਸਾਤ ਕਰਕੇ ਡੈਮਾਂ ਤੋਂ ਪਾਣੀ ਜੋ ਆਇਆ ਦਰਿਆਵਾਂ ਚ ਜੋ ਪਾਣੀ ਆਇਆ ਉਹਦੇ ਕਰਕੇ ਜਿਹੜੇ ਹੈ ਸਾਨੂੰ ਕਈ ਦਿਨਾਂ ਤੱਕ ਸਕੂਲਾਂ ਛੁੱਟੀਆਂ ਕਰਨੀਆਂ ਪੈਣੀਆਂ ਪਰ ਬੱਚਿਆਂ ਦੀ ਪੜ੍ਹਾਈ ਦਾ ਵੀ ਜਿਹੜਾ ਹੈ ਵੱਡਾ ਨੁਕਸਾਨ ਹੋਇਆ ਹੁਣ ਉਸ ਨੂੰ ਗੈਪ ਨੂੰ ਫਿਲ ਕਰਨਾ ਉਹ ਵੀ ਇੱਕ ਚੈਲੰਜ ਹੋਗਾ ਅਧਿਆਪਕਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਹੈ ਤੇ ਕੱਲ ਤੋਂ ਪੰਜਾਬ ਦੇ ਸਾਰੇ ਪ੍ਰਾਈਵੇਟ ਸਰਕਾਰੀ ਐਡਿਡ ਅਨ ਐਡਿਡ ਕਾਲਜੇਜ਼ ਯੂਨੀਵਰਸਿਟੀਆਂ ਆਈਟੀਆਈਸ ਖੁੱਲਣ ਗਿਆ ਸਿਰਫ ਉਹ ਕਾਲਜੇਜ਼ ਯੂਨੀਵਰਸਿਟੀਆਂ ਆਈਟੀਆਈਸ ਜੋ ਬਿਲਕੁਲ ਹਜੇ ਵੀ ਪਾਣੀ ਚ ਹੈ ਉਹਨਾਂ ਨੂੰ ਸੰਬੰਧਿਤ ਜ਼ਿਲ੍ਹਿਆਂ ਦੇ ਜਿਹੜੇ ਡਿਪਟੀ ਕਮਿਸ਼ਨਰਸ ਨੇ ਉਹ ਬੰਦ ਕਰ ਸਕਦੇ ਨੇ ਬਾਕੀ ਸਾਰੇ ਖੁੱਲਣਗੇ ਇਹਨਾਂ ਦੇ ਵਿੱਚ ਵੀ ਹਰ ਤਰ੍ਹਾਂ ਦੀ ਬੱਚਿਆਂ ਦੀ ਇਨਸਟ੍ਰਕਟਰਸ ਦੀ ਲੈਕਚਰਰਸ ਦੀ ਪ੍ਰੋਫੈਸਰਸ ਦੀ ਸੇਫਟੀ ਦੀ ਜ਼ਿੰਮੇਵਾਰੀ ਉਹਨਾਂ ਉਹਨਾਂ ਐਡਮਿਨਿਸਟ੍ਰੇਸ਼ਨ ਦੀ ਹੋਊਗੀ ਉੱਥੇ ਦੇ ਜਿਹੜੇ ਉਹਨਾਂ ਕਾਲਜੇਜ਼ ਉਹਨਾਂ ਯੂਨੀਵਰਸਿਟੀ ਦੀ ਜੋ ਲੋਕਲ ਐਡਮਿਨਿਸਟ੍ਰੇਸ਼ਨ ਹੈ ਉਹਨਾਂ ਦੀ ਹੋਊਗੀ ਇਦਾਂ ਹੀ ਜਿੰਨੇ ਪ੍ਰਾਈਵੇਟ ਸਕੂਲ ਐ ਸਾਰੇ ਉਹ ਸਾਰੇ ਕੱਲ ਤੋਂ ਖੁੱਲਣਗੇ ਪ੍ਰਾਈਵੇਟ ਸਕੂਲਾਂ ਦੀ ਵੀ ਕਲਾਸਰੂਮਸ ਦੀ ਬਿਲਡਿੰਗਸ ਦੀ ਸੇਫਟੀ ਚੈੱਕ ਕਰਨਾ ਉਹ ਪ੍ਰਾਈਵੇਟ ਸਕੂਲਸ ਦੀ ਮੈਨੇਜਮੈਂਟ ਦੀ ਹੋਊਗੀ ਕੱਲ ਪੰਜਾਬ ਦੇ ਸਾਰੇ ਸਰਕਾਰੀ ਸਕੂਲ ਬੱਚਿਆਂ ਲਈ ਬੰਦ ਰਹਿਣਗੇ ਪਰ ਸਾਡੇ ਅਧਿਆਪਕਾਂ ਲਈ ਤੇ ਸਪੋਰਟ ਸਟਾਫ ਲਈ ਉਹ ਖੁੱਲਣਗੇ ਸਾਰੇ ਸਕੂਲ ਅਧਿਆਪਕਾਂ ਨੂੰ ਬੇਨਤੀ ਹੈ ਕਿ ਸਰਕਾਰੀ ਸਕੂਲਾਂ ਦੀ ਗਿਣਤੀ ਬਹੁਤ ਜ਼ਿਆਦਾ 20000 ਗਿਣਤੀ ਹੈ ਤੇ ਅਸੀਂ ਨਹੀਂ ਚਾਹਦੇ ਕਿ ਕਿਤੇ ਵੀ ਕੋਈ ਵੀ ਸਾਡੇ ਬੱਚੇ ਨੂੰ ਜਾਂ ਸਾਡੇ ਕਿਸੇ ਅਧਿਆਪਕ ਨੂੰ ਖਰੋਚ ਤੱਕ ਵੀ ਆਵੇ ਇਸ ਨੂੰ ਦੇਖਦੇ ਹੋਏ ਇੱਕ ਬਹੁਤ ਵੱਡਾ ਟਾਸਕ ਕੱਲ ਸਾਰੇ ਸਰਕਾਰੀ ਸਕੂਲਾਂ 'ਚ ਅਧਿਆਪਕ ਤੇ ਸਪੋਰਟ ਸਟਾਫ ਜਾਊਗਾ ਉੱਥੇ ਜਾ ਕੇ ਤੇ ਮੈਂ ਸਾਰੇ ਸਰਪੰਚ ਸਹਿਮਾਨਾਂ ਨੂੰ ਬੇਨਤੀ ਕਰਦੇ ਆਪਣੇ ਬੱਚਿਆਂ ਦਾ ਮਿਸ਼ਨ ਹੈ ਐਸਐਮਸੀ ਨੂੰ ਬੇਨਤੀ ਆ ਸਾਰੀ ਪੰਚਾਇਤ ਨੂੰ ਬੇਨਤੀ ਤੇ ਖਾਸ ਕਰਕੇ ਸਾਡੇ ਯੂਥ ਕਲੱਬ ਵਾਲਿਆਂ ਨੂੰ ਕੱਲ 2 ਘੰਟੇ ਲਾ ਕੇ ਘੰਟੇ ਲਾ ਕੇ ਆਪਾਂ ਸਕੂਲ ਨੂੰ ਚੈੱਕ ਕਰਨਾ ਹੈ ਚੈੱਕ ਵੀ ਕਰਨਾ ਤੇ ਸਾਫ ਵੀ ਕਰਨਾ ਹੈ ਪਾਣੀ ਦੀ ਬਰਸਾਤਾਂ ਕਰਕੇ ਬੰਦ ਹੋਏ ਕਮਰਿਆਂ 'ਚ ਕਿਤੇ ਕੋਈ ਤਰੇੜ ਕਿਤੇ ਕੋਈ ਦਰਾਰ ਨਾ ਹੀ ਹੋਵੇ ਤੇ ਸਕੂਲ ਆਪਾਂ ਇਹਨਾਂ ਸਾਫ ਕਰਕੇ ਉਸ ਸਕੂਲ ਦੇ ਵਿੱਚ ਕਾਬੂਤੀ ਬਰਸਾਤ ਚ ਬਹੁਤ ਹੋ ਜਾਂਦੀ ਹੈ ਕਿਸੇ ਬੱਚੇ ਨੂੰ ਕੋਈ ਕੀੜਾ ਕੋਈ ਜਾਨਵਰ ਕੋਈ ਉਹ ਸਾਫ ਕਰਕੇ 2 ਘੰਟੇ ਤਾਂ ਕਿ ਪਰਸੋਂ ਤੋਂ ਸਾਡੇ ਸਾਰੇ ਸਰਕਾਰੀ ਸਕੂਲ ਬੱਚਿਆਂ ਲਈ ਖੁੱਲੇ ਜਾਣਗੇ ਮੈਂ ਸਾਰੇ ਸਰਪੰਚ ਸਾਹਿਬਾਨਾਂ ਦਾ ਯੂਥ ਕਲੱਬ ਦੇ ਮੇਰੇ ਸਾਥੀਆਂ ਦਾ ਐਸ ਐਮ ਸੀ ਇਸ ਦਾ ਕਹਿੰਦਾ ਕਿ ਵਕਤ ਤੋਂ ਬਾਅਦ ਮੇਰੇ ਟੀਚਰਸ ਨੂੰ ਸਾਡੇ ਅਧਿਆਪਕਾਂ ਦਾ ਸਹਿਯੋਗ ਕਰੋ ਜਿੱਥੇ ਕਿਤੇ ਵੀ ਅਧਿਆਪਕਾਂ ਨੂੰ ਜਾਂ ਪੰਚਾਇਤ ਨੂੰ ਜਾਂ ਸਰਪੰਚ ਸਭਾ ਨਾਲ ਯੂਥ ਕਲੱਬ ਨੂੰ ਕਿਤੇ ਵੀ ਲੱਗਦਾ ਹੈ ਕਿ ਸਕੂਲ 'ਚ ਕੋਈ ਦਰੇੜ, ਤਰਾੜ, ਕੋਈ ਤਰੇੜ ਆਈ ਹੈ ਜਾਂ ਕੋਈ ਬੱਚੇ ਲੈਂਨ ਸੇਫ ਹੈ ਇਮੀਡੀਏਟਲੀ ਮੌਕੇ ਤੇ ਜਿਹੜਾ ਹੈ ਉਹ ਇਨਫੋਰਮ ਕਰਨਗੇ ਐਸਡੀਐਮ ਸਹਿਬਾਨਾ ਨੂੰ ਸੰਬੰਧਿਤ ਡੀਸੀ ਸਹਿਬਾਨਾ ਨੂੰ ਪੀਡਬਲਯੂ ਦੇ ਅਧਿਕਾਰੀਆਂ ਨੂੰ ਬਾਕੀ ਸਾਰੇ ਸਕੂਲਾਂ 'ਚ ਜਿਹੜੀ ਪੜ੍ਹਾਈ ਹੈ ਸਰਕਾਰੀ ਸਕੂਲਾਂ 'ਚ ਪਰਸੋਂ ਤੋਂ ਚੱਲੂਗੀ ਜਿੱਥੇ-ਜਿੱਥੇ ਹਜੇ ਵੀ ਪਾਣੀ ਹੈ ਉਦੀ ਪਾਵਰ ਅਸੀਂ ਡੀਸੀਸ ਨੂੰ ਦੇ ਦਿੱਤੀ ਹੈ ਉਹ ਸੰਬੰਧਿਤ ਡੀਸੀਸ ਆਪਣੇ ਆਪਣੇ ਜ਼ਿਲ੍ਹੇ ਦੇ ਜਿਹੜੇ ਚਨੁੰਦਾ ਸਕੂਲ ਹੋਣਗੇ ਇੱਥੇ ਪਾਣੀ ਹੈ ਉਹਨਾਂ ਦੇ ਵਿੱਚ ਉਹ ਛੁੱਟੀਆਂ ਹਜੇ ਐਕਸਟੈਂਡ ਕਰ ਸਕਦੇ ਆ ਇਹ ਜਾਣਕਾਰੀ ਸਾਡੇ ਬੱਚਿਆਂ ਨੂੰ ਸਾਡੇ ਪ੍ਰੋਫੈਸਰਸ ਸਾਡੇ ਆਪੀ ਆਪਕਾ ਦੀ ਸੇਫਟੀ ਨੂੰ ਰੱਖ ਕੇ ਹਦਾਇਤਾਂ ਨੂੰ ਜਾਰੀ ਕੀਤੀ ਗਈ ਹੈ ਕੱਲ ਸਕੂਲ ਖੁੱਲਣਗੇ ਸੱਲ ਸਾਰੇ ਪ੍ਰਾਈਵੇਟ ਸਕੂਲ ਸਾਰੇ ਖੁੱਲਣਗੇ ਸਰਕਾਰੀ ਸਕੂਲ ਟੀਚਰਾਂ ਤੇ ਸਪੋਰਟਿੰਗ ਸਟਾਫ ਲਈ ਖੁੱਲਣਗੇ ਪਰ ਬੱਚਿਆਂ ਲਈ ਬੰਦ ਰਹਿਣਗੇ ਕਿਉਂਕਿ 28 ਲੱਖ ਬੱਚਾ ਲਗਭਗ 28 ਲੱਖ ਬੱਚਾ ਸਾਡੇ ਸਰਕਾਰੀ ਸਕੂਲਾਂ ਵਿੱਚ ਪੜਦੇ ਆ ਉਹਨਾਂ ਦੀ ਸੇਫਟੀ ਪ੍ਰਾਈਵੇਟ ਸਕੂਲਾਂ ਦੀ ਇੱਕ ਤਾਂ ਗਿਣਤੀ ਘ 8000 ਸਕੂਲ ਨੇ ਪਲੱਸ ਉਹਨਾਂ ਦੀ ਜਿਹੜੇ ਮੈਨੇਜਮੈਂਟ ਹੈ ਸਭ ਕੁਝ ਉਹ ਮੈਨੇਜ ਕਰ ਸਕਦੇ ਅੱਜ ਦੇਖ ਸਕਦੇ ਆ ਪ੍ਰਾਈਵੇਟ ਸਕੂਲਾਂ ਦੇ ਪਰ ਬੱਚਿਆਂ ਦੀ ਸੇਫਟੀ ਵੀ ਓਨੀ ਹੀ ਜ਼ਰੂਰੀ ਹੈ ਇਹ ਉਹਨਾਂ ਦੀ ਮੈਨੇਜਮੈਂਟ ਦੀ ਜ਼ਿੰਮੇਵਾਰੀ ਹੈ ਉਹ ਆਪਣੇ ਮੈਨੇਜਮੈਂਟ ਇਨਸ਼ੋਰ ਕਰਨ ਕਿ ਕਿਤੇ ਵੀ ਪ੍ਰਾਈਵੇਟ ਸਕੂਲ ਨੂੰ ਲੱਗਦਾ ਕਿ ਸਾਡਾ ਕੋਈ ਬਿਲਡਿੰਗ ਦੇ ਵਿੱਚ ਕੋਈ ਹਾਮ ਹੋਇਆ ਉਹ ਸਕੂਲ ਬੰਦ ਰੱਖਣ